ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਕੀ ਹਾਲ ਚਾਲ? ਵਧੀਆ ਜੀ। ਅੱਜ ਬਹੁਤ ਦਿਨ ਬਾਅਦ ਮੈਂ ਵਲੌਗ ਬਣਾਉਣ ਲੱਗਿਆ ਜੀ। ਹੁਣ ਆਪਾਂ ਨੇ ਵਲੌਗ ਦਾ ਚੈਨਲ ਵੀ ਬਦਲਤਾ ਜੀ। ਪਹਿਲਾਂ ਮੇਰੇ ਨਾਮ ਪਰ ਤਾ ਜੀ, ਹੁਣ ਡੈਡੀ ਦੇ ਨਾਮ ਪਰ ਕਰ ਲਿਆ ਜੀ। ਪਹਿਲਾਂ ਦੋ ਤਿੰਨ ਦਿਨ ਵੀਡੀਓ ਵੀ ਡੈਡੀ ਨੇ ਬਣਾਈ ਹੈ ਜੀ, ਹੁਣ ਮੈਂ ਬਣਾਉਂਗਾ ਜੀ। ਸਕੂਲ ਲਈ ਵੀ ਮੈਂ ਰੈਡੀ ਹੋ ਗਿਆ ਜੀ। ਬੱਸ ਵੀ ਆਪਣੀ ਆਉਣੀ ਵਾਲੀ ਹੈ ਜੀ। ਆਪਾਂ ਲੰਘਾਂਗੇ ਸਕੂਲ ਤੇ ਪਿੱਛੇ ਤੇ ਡੈਡੀ ਵਲੌਗ ਕੰਟੀਨਿਊ ਕਰੂੰਗਾ ਜੀ। ਲੋ ਜੀ, ਹੁਣ ਜੀ ਆਪਾਂ ਚੱਲਦੇ ਜੀ ਸਕੂਲ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਪਿਛਲੇ ਵੀਡੀਓ ਨੂੰ ਵੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸ ਵਾਲੀ ਵੀਡੀਓ ਨੂੰ ਵੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਹੁਣ ਜੀ ਆਪਾਂ ਚੱਲਦੇ ਸਕੂਲ ਤੇ ਪਿੱਛੇ ਤੇ ਹੀ ਵਲੌਗ ਡੈਡੀ ਕੰਟੀਨਿਊ ਕਰੂੰਗਾ ਜੀ। ਲੋ ਜੀ, ਹੁਣ ਆਪਾਂ ਚੱਲੀਏ ਸਕੂਲ, ਟਾਈਮ ਹੋ ਗਿਆ ਜੀ ਆਪਣਾ। ਲੋ ਜੀ, ਬਾਏ ਬਾਏ, ਬੱਸ ਆਪਣੀ ਆਉਣ ਵਾਲੀ ਹੈ ਜੀ।
ਲਓ ਜੀ, ਚੱਲਿਆ ਤਾਂ ਮੈਂ ਸਕੂਲ। ਐਵੇਂ ਤਾਂ ਆ ਗਈ ਬੱਸ? ਉਹ ਆ ਗਈ ਜੀ ਬੱਸ ਇਹਦੀ। ਟਾਈਮ ਹੋ ਗਿਆ ਸਵੇਰੇ 7 ਵਜੇ ਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ।
Binder ਦਾ ਕਹਿੰਦੇ ਪਾਰਟੀ ਹੋਈ ਵੀ ਹੈ।
ਕਿਆ, ਕਿਹੜਾ ਇਹ?
ਇਹ ਕੱਲ੍ਹ ਲਿਆਂਦਾ ਰੈਡਮੀ ਦਾ ਫੋਨ।
ਰੈਡਮੀ?
ਹਾਂ।
ਠੀਕ ਹੈ।
ਇਹ ਪਹਿਲਾਂ ਕਹਿੰਦਾ ਤਾ ਵੀ ਮੈਂ ਫੋਨ ਲੈਣਾ। ਹਾਂ। ਕਹਿੰਦਾ ਇਹ ਰੈਡਮੀ ਦਾ ਕਿਸੇ ਪਤਾ ਕਰਿਆ, ਜਾਣ ਪਛਾਣ ਬੰਦੇ ਤੇ ਆਪਣਾ ਇੱਥੇ ਇੱਕ ਦੋ ਦੇ ਪਤਾ ਲੱਗਾ। ਹਾਂ। ਉਹ ਕਹਿੰਦਾ ਵੀ 11,000 ਨੂੰ ਇਹ ਤੈਨੂੰ ਨਵਾਂ ਮਿਲਣਾ ਰੈਡਮੀ ਦਾ, ਇੰਨੇ ਤੈਨੂੰ ਐਪਲ ਦਾ ਪੁਰਾਣਾ ਮਿਲ ਜਾਣਾ।
ਫੇਰ?
ਸਮਝਿਆ? ਚਲੋ ਹੁਣ ਜਿਹੜੇ ਚੀਜ਼ ਵਰਤੀ ਵੀ ਆ ਬੰਦੇ, ਸਾਨੂੰ ਤਾਂ ਇਹਦੀ ਨੌਲੇਜ ਨਹੀਂ ਹਲੇ ਹੈਗੀ। ਉਹ ਕਹਿੰਦੇ ਵੀ ਪੁਰਾਣਾ ਨਾ ਲਈਂ, ਜਿਹੜਾ ਇੰਨਾ ਤੈਨੂੰ ਹੋਣਾ ਖਰਾਬ ਹੋ ਚੀਜ਼।
ਆਹੋ, ਫਿਰ ਉਹ ਤਾਂ ਹੋਈ।
ਉਹਦਾ ਪਤਾ ਨਹੀਂ। ਇਹਦੇ ਨਾਲ ਤੇ ਇਹ ਚੀਜ਼ ਦੀ ਉਹ ਹੈ। ਤਾਂ ਫਿਰ ਇਹ ਕੱਲ੍ਹ
ਇਹਦਾ ਬੈਟਰੀ ਦਾ ਪੰਗਾ ਰਹਿਣਾ।
ਕੌੜਾ ਜਿਹਾ ਘੁੱਟ ਭਰਨਾ ਹੀ।
ਬੈਟਰੀ ਵੀ ਕੱਢੂਗੀ ਟਾਈਮ, ਐਪਲ ਦਾ ਬੈਟਰੀ ਦਾ ਬਹੁਤ ਪੰਗਾ ਪੈਣਾ ਪੁਰਾਣੀ ਦਾ।
ਮੈਂ ਤੈਨੂੰ ਉਹੀ ਦੱਸਦਾ।
ਹੁਣ ਸਾਡੇ ਕੋਲ ਪਿਆ ਐਪਲ ਦਾ ਕੀ ਕਰਾਂ?
ਹੈ ਵੀ
ਤਿੰਨ ਵਾਰ ਚਾਰਜ ਲਾਉਣਾ ਪੈਣਾ।
11, 11 ਕਿਲੋ ਦੱਸਦੇ ਪਤਾ ਨਹੀਂ।
ਹਾਂ, 11।
ਹਾਂ, ਫਿਰ ਉਹ ਤਾਂ ਇੱਕ ਨਾ ਬੀਬੀ ਕਿਹੜੇ ਕਹਿੰਦਾ ਨਹੀਂ ਦੱਸਦੇ ਆ।
ਠੀਕ ਆ, ਹੁਣ ਤਾਂ ਹੋ ਗਈ।
ਮੈਨੂੰ ਅੱਜ ਸਵੇਰੋਂ ਹੀ ਪਤਾ ਲੱਗਿਆ।
ਅੱਜ ਜਾਊਂਗਾ ਹਸਪਤਾਲ ਨੂੰ।
ਕਿਆ ਗੱਲ, ਬੁਖਾਰ ਕਿਆ ਸੀ?
ਉਹ ਖੰਘ ਹੋਵੇ ਨਾ, ਬਲਗਮ ਜਾਊਗੀ, ਪਾਣੀ ਪੀ ਗਈ ਠੰਡਾ, ਉਹ ਮੰਨਦੀ ਨਹੀਂ ਹੈਗੀ।
ਇੱਕ ਸੀਟ ਵੀ ਬਹੁਤ ਚੱਲੀ ਵੀ ਆ ਹੁਣ।
ਬੁਖਾਰ ਦੀ ਸੀੜ ਹੈ, ਡਾਕਟਰ ਦਾ ਧੱਕਾ ਪੈਂਦਾ ਬਾਈ, ਕੋਈ ਕਿਸੇ ਦੇ ਗਲੂਕੋਜ਼ ਲਾਇਆ ਪਿਆ, ਕਿਸੇ ਦੇ ਕੁਛ, ਕਿਸੇ ਦੇ ਕੁਛ।
ਹਾਂ ਹਾਂ ਹਾਂ। ਬਾ ਕਹਿੰਦੇ ਇਹਨੂੰ ਖੰਘ ਆ, ਜ਼ੁਕਾਮ ਹੁੰਦਾ ਹੈ ਨਾ, ਬਜੇ ਦਵਾਈ ਲਿਆਓ ਡਾਕਟਰ ਨੂੰ।
ਹਾਂ, ਹੁਣ ਸੀਟ ਚੱਲੀ ਗਈ ਹੈ।
ਸੀੜ
ਹਾਂ ਹਾਂ।
ਮੈਨੂੰ ਅੱਜ ਮੰਮੀ ਸਵੇਰੋਂ ਦੱਸ ਦਿੱਤੀ, ਕਹਿੰਦੀ ਅੱਜ ਦੁੱਧ ਥੋੜਾ ਲੇਟ ਲੈ ਕੇ ਆਉਣਾ, ਕਹਿੰਦੀ ਮੈਂ ਦੁੱਧ ਚੱਕ ਲਿਆਉਂਦੀ, ਕਹਿੰਦੀ ਜਦੋਂ ਜਾ ਨਹੀਂ ਹੁੰਦੇ ਵੀ ਮੈਂ ਖਬਰਸਾਰ ਲੈ ਕੇ ਆਉਣੀ, ਕਹਿੰਦੀ ਬੀਬੀ ਕਹਿੰਦੀ ਬੀਬੀ ਦੱਸੀ ਹੈ।
ਹੈ, ਭਾਦੋਂ ਚ ਹੋ ਜਾਂਦਾ ਇਹ।
ਟਾਈਫਾਇਡ ਨੇ ਵੀ ਬਹੁਤ ਚੱਲੀ ਵੀ ਹੈ।
ਹਾਂ,
ਇਹ ਸੀੜ ਹੈ, ਭਾਦੋਂ ਚ ਹੋ ਜਾਂਦਾ ਬੁਖਾਰ ਦਾ ਸਾਲਾ ਦਾ।
ਨਾਲੇ ਦਿਨ ਇਹ ਜਿਹੇ,
ਭਾਦੋਂ ਦਾ ਤਾਂ ਬੁਖਾਰੇ ਹੋਰ ਤਰ੍ਹਾਂ ਦਾ ਹੁੰਦਾ ਨਾਲੇ।
ਨਾਲੇ ਹੋਰ ਆ ਜੇ
ਉੱਠਣ ਨਹੀਂ ਦਿੰਦਾ ਇਹ, ਤੇੜੀਆਂ ਪੈਂਦੀਆਂ ਠੰਡੀ ਤੱਤੀਆਂ।
ਹਾਂ,
ਮੌਸਮ ਚੇਂਜ ਹੁੰਦੀ ਹੈ ਨਾ ਕੋਈ ਵੀ, ਜਦ ਬਹੁਤ ਫਰਕ ਪੈਂਦਾ ਇਹਦਾ।
ਬਹੁਤ ਫਰਕ ਪੈਂਦਾ। ਤੈਨੂੰ ਮੈਂ ਦੱਸਦਾ, ਮੈਂ ਅੱਜ ਸਵੇਰੇ ਨੂੰ 4 ਵਜੇ ਕੱਖ ਪਾਉਣ ਗਿਆ ਭੈਂਸਾਂ ਨੂੰ, ਜਸਵੀਰ ਪਿਆ ਅੰਦਰ ਖੰਘਦਾ ਤਾ, ਨਹੀਂ ਠੀਕ ਦਾ।
ਹਾਂ। ਅੱਛਾ।
ਉਹ ਤਾਂ ਪਰਸੋਂ ਹਰਮੰਦਰ ਸਾਹਿਬ ਨੂੰ ਗਿਆ ਵਾ।
ਹੂੰ।
ਕੱਲ ਉਹਨੂੰ ਬਾਈ ਪਾਕਿਸਤਾਨ ਤੇ ਇੱਧਰ ਆਏ ਵੇ ਤੇ ਰੋਜੇ ਰੂਜੇ ਚੱਲਦੇ ਆ ਫਤਿਹਗੜ੍ਹ ਸਾਹਿਬ, ਉਹਨਾਂ ਨੇ ਬੁਲਾਇਆ ਵਾ ਤੁਸੀਂ ਮਿਲਣ ਵਾਸਤੇ। ਉੱਥੇ ਫਿਰ ਖਾ ਪੀ ਤਾਂ ਹੋ ਜਾਂਦਾ। ਉਹ ਜਦ ਵੀ ਇੱਕ ਖੰਘ ਹੁੰਦੀ, ਇੱਕ ਹੋਰ ਤਰ੍ਹਾਂ ਦਾ ਪਤਾ ਲੱਗਦਾ ਵੀ ਇਹਦਾ ਗਲਾ ਰੁਕਿਆ ਵਾ।
ਹੂੰ।
ਮਹਾ ਚ ਮੈਨੂੰ ਢਿੱਲਾ ਲੱਗਦਾ। ਉਹਦੇ ਬਾਅਦ ਜਦ ਮੈਂ ਭੈਂਸ ਚੋਣ ਗਏ ਅਸੀਂ 5 ਕੁ ਵਜੇ, ਜਦ ਵੀ ਉਹੀ ਹਾਲ ਕਰਦਾ ਤਾ। ਜਾਂ ਗਾਹਾਂ ਗੋਹਾ ਚੱਕਣ ਗਏ, ਹੁਣ ਵੀ ਉੱਕਣੇ ਕਰਦਾ ਹੈ ਪਿਆ ਹੀ ਥੱਲੇ।
ਅੱਛਾ।
ਹੁਣ ਪਤਾ ਲੱਗੂ ਉਹਦਾ ਉੱਡੇ ਤੇ ਵੀ ਇੱਕ ਇਹਨਾਂ ਦਿਨਾਂ 'ਚ ਖਾਣਾ ਪੀਣਾ ਥੋੜ੍ਹਾ ਜਿਹਾ ਸਹੀ ਚਾਹੀਦਾ ਨਾ, ਵੀ ਉਹਦਾ ਹੀ ਫਰਕ ਬਹੁਤ ਹੈ।
ਹਾਂ ਹਾਂ।
ਮੌਸਮ ਚੇਂਜ ਹੁੰਦਾ ਨਾ ਹੁਣ।
ਮੌਸਮ ਚੇਂਜ ਹੁੰਦਾ ਇਹਦੇ 'ਚ।
ਮੌਸਮ ਚੇਂਜ।
ਹੁਣ ਨਿਆਣਿਆਂ ਨੂਣਿਆਂ ਨੂੰ, ਛੋਟੇ ਛੋਟਿਆਂ ਨੂੰ ਠੰਡੇ ਠੰਡੇ ਪਾਣੀ ਤੇ ਬਚਾ ਕੇ ਰੱਖੇ ਬਸ ਜੀ।
ਠੰਡੇ ਪਾਣੀ ਦੇ ਹੁਣ ਅਸੀਂ
ਜਿਹੜਾ ਠੰਡਾ ਪਾਣੀ ਮੰਗਦੇ ਨੇ, ਉਹਨਾਂ ਨੂੰ ਨਾਰਮਲ ਪਾਣੀ ਦਿਓ।
ਹੁਣ ਕੱਪੜੇ ਅਸੀਂ ਗਰਮੀ ਵਾਲੇ ਪਾ ਲੈਣੇ ਦਿਨ ਵਿੱਚ, ਉਹੀ ਸਾਂਝ ਸਵੇਰੇ ਠੰਡ ਹੋ ਜਾਂਦੀ ਹੈ, ਉਹ ਫਿਰ ਉੱਕਣੇ ਘੌਲ ਕਰ ਜਾਂਦੇ ਆ ਬਾਈ ਇੱਥੇ ਇੰਨੇ ਜੇ ਫਰਕ ਪੈਂਦਾ।
ਹਾਂ। ਹੁਣ ਰਾਤ ਦਾ ਠੰਡ ਲੱਗੀ ਰਾਤ।
ਹਾਂ,
ਨਹੀਂ ਪੈਂਦੀ ਰਾਤ।
ਇਹਦਾ ਰਾਤ ਤਾਂ ਹੈ ਉਹ ਤੀ
ਰਾਤ ਬਾਹਰ ਖੇਸੀਆਂ ਲੈ ਆਉਂਦੇ ਨੇ, ਕੰਬਲ ਜੋੜਨੇ ਪੈ ਗਏ ਰਾਤ।
ਹਾਂ ਹਾਂ ਹਾਂ।
ਠੰਡ ਆਏ ਇੰਨਾ ਕਹਿ ਤੂੰ ਹਟ ਗਿਆ, ਮੈਨੂੰ ਤਾਂ ਮੈਂ ਵੀ ਫਟੂਗਾ ਇਹ।
ਹਾਲੇ ਵੀ ਕੁਛ ਨਹੀਂ ਪਤਾ ਚੜਿਆ ਇੱਧਰ ਤੇ ਫੇਰ ਖਾਸਾ।
ਲੜਿਆ ਵਾ ਤਾਂ ਹੁਣ ਵੀ ਆਹ ਬਹੁਤ ਬੱਦਲ ਆ, ਕਰਾਲੀ ਕਿੰਨੀ ਨੂੰ ਆ।
ਹਾਂ, ਬੱਦਲ ਆ ਖੜਾ ਵਾਲੇ ਕਹਿੰਦੇ ਖਾਸਾ।
ਜਾਨੀ
ਅੱਛਾ, ਆਪਣੇ ਉਰੇ ਪਿਆ ਆ ਟੱਪਰ ਮੰਡ ਕੇ ਨਹੀਂ ਹੈ ਨਹੀਂ ਜਮਾਂ ਹੀ
ਅੱਛਾ,
ਕੱਲ ਵਾਲਾ
ਸੁੱਕਾ ਪਿਆ ਟੱਪਰੀਆਂ। ਹਾਂ, ਟੱਪਰੀਆਂ ਦੇ ਕਹਾ ਸੁੱਕਾ ਪਿਆ ਕੱਲ੍ਹ ਵਾਲਾ।
ਨਾ, ਕੱਲ ਵਾਲਾ।
ਜਾ ਕੇ ਆਉਂਦੇ ਮਾਰ ਕੇ ਤੈਨੂੰ ਗੇੜਾ ਭਾਈ, ਅਸੀਂ ਤਾਂ ਗਏ ਨਹੀਂ ਫਿਰ ਕੱਲ੍ਹ ਤੇ ਬਾਅਦ।
ਇੱਧਰ ਮਨਸੂਹੇ ਤੱਕ ਹੈ, ਪੁਲ ਪੁਲ ਤੇ ਪਰੇ ਹੈ ਨਹੀਂ।
ਅੱਛਾ, ਖਬਰ ਉਰੀ ਗਿਆ।
ਹਾਂ।
ਹੈ ਆਪਣੇ ਵੀ ਹਿਸਾਬ ਦਾ ਹੀ, ਬਹੁਤਾ ਨਹੀਂ ਹੈਗਾ।
ਹਿਸਾਬ ਦਾ ਹੀ ਹੈ, ਉਂਝ ਕਿ ਪਿਆ ਥੋੜਾ ਲੰਬਾ ਟਾਈਮ ਹੈ।
ਪਿਆ ਲੰਬਾ ਟਾਈਮ, ਪਿਆ ਲੰਬਾ ਟਾਈਮ, ਪੰਤਾਲੇ ਪੰਤੂਲੇ ਚਲਾਇਆ ਜਣੀ ਠੀਕ ਹੈ, ਵਧੀਆ, ਇੰਨਾ ਕੁ ਪਾਣੀ ਜੋਗਾ ਕੰਮ ਕਰੇ।
ਹਾਂ, ਸਿਫਰ ਸਿਫਰ ਸਿਫਰ। ਹਾਂ, ਇਹ ਥੋੜਾ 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 ਪਈ ਗਿਆ।
ਜਿਹੜਾ ਹੁਣ ਮੋਟਰਾਂ ਚੱਲ ਪਈਆਂ ਨਾ, ਧੁੰਨਾ ਧੁੰਨਾ ਫੇਰ ਖੜ ਜਾਣੀਆਂ ਉਹ।
ਇਹ ਖੜ ਗਈਆਂ।
ਅਸੀਂ ਵੀ ਜਾਣਾ ਤਾਂ ਮੈਂ ਆਦਮੀ ਉਠਾ ਲਿਆ, ਮੈਂ ਕਿਹਾ ਚੱਲ ਦੇਖ ਕੇ ਮੰਡ ਕੇ ਘਰ ਪਈ ਜਿਹੜਾ। ਮੈਂ ਕਿਹਾ ਮੈਨੂੰ ਤਾਂ ਆਏ ਨਹੀਂ ਵੀ ਸਾਰੇ ਹੀ ਹੋਊਗਾ ਇਹ।
ਅੱਛਾ,
ਥੋੜਾ ਦਿਨ ਚੜੇ ਮਾਰ ਕੇ ਆਵੇ, ਇਹ ਟਾਈਮ ਉਸ ਜਿਵੇਂ ਪੜਨੀ ਹੁੰਦਾ।
ਵਿੱਚ ਥੋੜਾ ਬਣਨਾ, ਆਪਾਂ ਨੇ ਖਾਲਾ ਨੂੰ ਜਾਣਾ ਹੈ।
ਨਹੀਂ, ਵਿੱਚ ਵੜ ਕੇ ਵੀ
ਖਾਲ ਜਾਂ ਖਾਲ ਨੂੰ ਜਾਂਦੇ ਵਿੱਚ ਦਾ ਖਾਲ ਜਾਏ ਨੂੰ ਜ਼ਿਆਦਾ ਡੋਲ ਪਰੇ ਹੋਣਾ।
ਖਾਲ ਨੂੰ ਨਾ, ਸੁੱਕੀਆਂ ਖਾਲਾਂ ਖਾਲ ਕਿੱਥੇ ਮੀਂਹ ਦਾ ਪਿਆ ਨਹੀਂ ਕਹਿੰਦਾ ਮੰਡ ਮਾ।
ਲੈ ਕੱਲ੍ਹ ਦਾ ਮੀਂਹ ਪਿਆ ਵਾ, ਕਿਆ ਪਤਾ ਜੀ ਪੈ ਜੇ ਰਾਤ ਰਾਤ
ਪੈ ਸਕਦਾ।
ਨਾ ਲੈ
ਪੈ ਸਕਦਾ। ਤਿਲਕਣਾ ਨਾ ਉੱਥੇ, ਇੱਕ ਤਾਂ ਤਿਲਕਣਾ ਬਹੁਤ ਹੈ।
ਤੇ ਚੱਪਲਾਂ ਖੋਲ ਕੇ ਉੱਥੇ ਰੱਖ ਕੇ ਤੇ ਕਿਹੜਾ ਬਾਣੀਆਂ ਦੇ ਪੁੱਤ, ਜੱਟਾਂ ਦੇ ਪੁੱਤ ਆ ਕਿ ਨਹੀਂ।
ਚੱਲ ਆ ਜਾਂਦਾ ਜੇ ਚੱਪਲਾਂ ਖੋਲੀ ਫਿਰ ਪਜਾਮੇ ਵੀ,
ਹੁਣ ਤੇਰਾ ਬੁਖਾਰ ਕਿਵੇਂ ਅੱਜ?
ਮੇਰਾ ਤਾਂ ਠੀਕ ਹੈ, ਸਾਲੀ ਖੰਘ ਜੀ ਹੋਈ ਵੀ ਹਲੇ,
ਅੱਛਾ,
ਜੇ ਚੱਪਲਾਂ ਮੈਂ ਉਹੀ ਕਹਿੰਦਾ ਚੱਪਲਾਂ
ਖੁਰਖਰੀ ਜੀ ਆ ਹੁਣ।
ਕੱਲ ਦਾ ਬਹੁਤ ਬੁਖਾਰ ਤਾਂ ਹੈ।
ਖੋਲ੍ਹਣੇ ਪਜਾਮੇ ਖੋਲ ਦੇ ਕਦੇ।
ਕੱਲ ਬਹੁਤ ਆ, ਕੱਲ ਤਾਂ ਸਾਲਾ ਮੀਟਰ ਮੂਟਰ ਚ ਸਰੀ ਮਾਰੇ ਉਹਨੂੰ ਚੱਕ ਕੇ।
ਅੱਛਾ। ਕੱਲੇ ਮੇਰੇ ਕੋਲ ਆਇਆ ਉਰੇ, ਕਹਿੰਦਾ ਉਹਨੇ ਕਹਿੰਦਾ ਟੀਕਾ ਵੀ ਨਹੀਂ ਲਾਇਆ, ਕਹਿੰਦਾ ਵੀ ਬੁਖਾਰ ਜ਼ਿਆਦਾ ਹੈ ਮੇਰਾ,
ਉਹ
ਉਹ ਜ਼ਿਆਦਾ ਬੁਖਾਰ ਵਿੱਚ ਆਉਂਦੇ ਨਹੀਂ ਟੀਕੇ, ਪਹਿਲਾਂ ਬੱਟੀ ਦਿੰਦੇ ਉਹਨਾਂ ਤਾਰਨਾ ਬੁਖਾਰ।
ਬੁਖਾਰ ਉਤਰਦੇ।
ਦੋ ਵਾਰੀ ਗਿਆ, ਕਹਿੰਦਾ ਜੇ ਨਹੀਂ ਉਤਰਿਆ, ਕਹਿੰਦਾ 2 ਘੰਟੇ ਆ ਜਾ, ਤਿੰਨ ਆ ਕਹਿੰਦਾ, ਫੇਰ ਕਹਿੰਦਾ 4 ਵਜੇ ਆਈ।
ਵੀ 4 ਵਜੇ ਫੇਰ ਗਿਆ ਮੈਂ, ਹੁਣ ਦੇਖ ਲੈ, ਕਹਿੰਦਾ ਹੁਣ ਅੱਖਾਂ ਹੀ ਦੱਸਦੀਆਂ ਤੇਰੇ ਵੀ ਹੈ ਨਹੀਂ।
ਇਹ ਤਾਂ ਬਰਫ਼ ਵਾਲੇ ਪਾਣੀ ਨਾਲ ਹੱਥ ਹੁੱਥ ਧੋਈ ਜਾਵੇ, ਪੈਰ ਪੂਰ ਧੋਈ ਜਾਵੇ, ਫਿਰ ਫਰਕ ਪੈਂਦਾ।
ਉਹ ਜੇ ਜ਼ਿਆਦਾ ਹੁੰਦਾ ਨਾ,
ਫੇਰ ਤਾਂ ਮੈਂ ਅੱਧਾ ਘੰਟਾ ਪੱਟਿਆ ਬਰਫ ਵਾਲੇ ਪਾਣੀ ਦੇ ਧਰੀਆਂ ਸਿਰ ਪਰ, ਪੈਰਾਂ ਵਿੱਚ ਪਾ ਕੇ ਤਸਲੇ 'ਮਾ ਪਾਣੀ ਬਰਫ ਦਾ ਸਿੱਟ ਕੇ ਕੌਡਾ ਸਾਲੇ ਨੂੰ ਸੁੰਨ ਚੜਾਤਾ।
ਹਾਂ, ਉਹਦਾ ਬਹੁਤ ਫਰਕ ਪੈਂਦਾ। ਨਹੀਂ, ਇਹ ਚੀਜ਼ ਦਾ ਫਰਕ ਹੈ। ਕਈ ਵਾਰ ਡੰਗਰ ਨੂੰ ਹੋ ਜਾਂਦਾ, ਡਾਕਟਰ ਕਹਿੰਦਾ ਠੰਡਾ ਪਾਣੀ ਬਹੁਤ ਸਿਰ 'ਚ ਪਾਈ
ਹਾਂ।
ਹਾਂ ਜੀ ਹਾਂ।
ਜਾਂਦਾ। ਮੈਂ ਬਹੁਤ ਪਾਇਆ, ਉਹੀ ਤਾਰ ਦਿੰਦਾ ਬੁਖਾਰ।
ਨਿਆਣੇ ਦੇ ਵੀ ਇਹੀ ਆ, ਹੁਣ ਜੇ ਨਿਆਣੇ ਦੇ ਨਿਆਣਾ ਜਾ ਢਿੱਲਾ ਜਾਵੇ, ਪੱਟੀਆਂ ਸਭ ਤੋਂ ਛੇਤੀ ਬੁਖਾਰ ਉਤਾਰਦੀਆਂ।
ਹੁਣ ਹੁਣ ਜਦੋਂ ਆਪਾਂ ਨਿਆਣੇ ਨੂੰ ਲੈ ਕੇ ਜਾਂਦੇ ਹਾਂ ਕਈ ਵਾਰ ਹਸਪਤਾਲ ਛੋਟੇ ਨੂੰ, ਆਪਾਂ ਲਪੇਟ ਕੇ ਲੈ ਜਾਂਦੇ ਹਾਂ ਉਹਨੂੰ। ਉੱਥੇ ਡਾਕਟਰ ਕਹਿੰਦਾ ਨਹੀਂ ਬੁਖਾਰ ਜ਼ਿਆਦਾ ਤੇ ਪੈਰਾਂ 'ਤੇ ਪਾਣੀ ਪਾਓ, ਹੱਥਾਂ 'ਤੇ ਪਾਣੀ ਪਾਓ।
ਹੋਰ।
ਹੂੰ।
ਆਪਾਂ ਡਰਦੇ ਹੁੰਦੇ ਆ।
ਅਸੀਂ ਡਰਦੇ ਆ ਕੁਛ। ਉਦੋਂ ਆਏ ਤਾਂ ਹੁਣ ਮੈਂ ਸੂਈ ਹੈ, ਹੁਣ ਤਾਂ ਚੱਲ ਗਰਮੀ ਸਿਆਲ ਵਿੱਚ ਅੱਗੇ ਅਸੀਂ ਪਿੱਛੇ ਦੇ ਸਾਫ ਸੂਫ ਜੇ ਕਰ ਦਿੰਦੇ ਤੇ ਚੋਲਣੀ।
ਹਾਂ।
ਉਦੋਂ ਮੈਂ ਨਾਲ ਹੱਥ ਸਾਰੀ ਉਹ ਹੈ ਤਾਂ ਗਰਮੀ ਉਹਦੀ।
ਅੱਛਾ।
ਉਹ ਐਂ ਤਾਂ ਹੁਣ ਬਾਈ ਨੇ ਕਮੈਂਟ ਕਰਿਆ, ਕਹਿੰਦਾ ਬਸ ਸਿਲੇ ਸਿਲੇ ਵਿੱਚ ਨਲਾਤੀ, ਚੱਲ ਕਈ ਮਖੌਲ ਕਰਦੇ ਹੁੰਦੇ।
ਹਾਂ।
ਮੈਂ ਹੁਣ ਮੌਸਮ ਠੀਕ ਹੈ ਵੀ ਤਾਂ ਕਰਕੇ ਹੋ ਗਿਆ, ਨਹੀਂ ਤਾਂ ਦੱਖਣ ਦੁੱਖਣ ਹੁੰਦਾ ਆ, ਜ਼ਿਆਦਾ ਠੰਡ ਹੋਵੇ ਫਿਰ ਉਹਦੇ ਵਿੱਚ ਹੁੰਦਾ ਹੈ ਵੀ ਹੁਣ ਤੱਕ ਹੈ ਉਹ ਗਰਮੀ ਚੱਲਦੀ।
ਹਾਂ, ਥੋੜਾ ਦੱਖਣ ਦਾ ਹੀ ਹੁੰਦਾ ਵੀ ਚੱਲ ਦੱਖਣਾ ਦੁੱਖਣਾ ਚੱਲਦਾ ਹੋਵੇ। ਹਾਂ।
ਗਰਮੀ 'ਚ ਤਾਂ ਮੈਂ ਉਦੋਂ ਜਦੇ ਨਲਾਤੀ ਚੋਣੇ ਤੇ ਪਹਿਲਾਂ, ਜਾਣੀ ਸਾਰੀ ਨੂੰ ਨਾਲ ਨਲਾ, ਪਿੱਛੇ ਪਿੱਛੇ ਨਲਾ ਦੇ।
ਹਾਂ ਆ, ਉਹ ਆਹੋ ਪਿੱਛੇ ਪਿੱਛੇ ਨਲਾ ਦੇ, ਜੇ ਮੌਸਮ ਗਰਮ ਹੈ ਫਿਰ ਤਾਂ ਜੇ ਸਾਰੀ ਵੀ ਨਲਾ ਦੇ ਕੋਈ ਚੱਕਰ ਨਹੀਂ ਪੈਂਦਾ, ਪਾਣੀ ਦਾ ਗਰਮੀ ਪਿਆ।
ਜਿਹੜੀ ਜਿੰਨਾ ਚਿਰ ਡੰਗਰ ਨਾ ਨਲਾ, ਉਨੀ ਚਿਰ ਨੇੜੇ ਜੀ ਨਹੀਂ ਕਰਦਾ ਜਾਣ ਚੋਣ ਨੂੰ।
ਹਾਂ,
ਪੂੰਛ ਮੂੰਹ ਮਾਰਦੇ
ਹਾਂ।
ਪੂੰਛ ਲਿਬੜੀ ਹੁੰਦੀ ਪੂਰੀ ਐਨ।
ਐ, ਮਾਰਦੇ ਘੁਮਾ ਕੇ।
ਜਾਂ ਹੁਣ ਉਹ ਜ਼ਮਾਨਾ ਨਹੀਂ ਰਿਹਾ ਵਿਚੋਲੇ ਵਾਲਾ ਹੈ।
ਫੇਰ ਠੀਕ ਹੈ। ਕੱਟਾ ਕੁੱਟਾ ਕਾਇਮ ਹੈ ਨਾ? ਮੈਂ ਤਾਂ ਕੱਟਾ ਐਨ ਕਾਇਮ ਹੈ।
ਕੱਟਾ ਤਾਂ ਕਿਵੇਂ ਹੁੰਦਾ ਹਲੇ ਜਾਂਦਾ ਉਹਨੇ ਫੁਰਤੀ ਵਾਲਾ ਨਹੀਂ ਹੈਗਾ, ਨੱਠਦਾ ਨਹੀਂ ਹਲੇ, ਧੱਕੇ ਜਿਹੇ ਗਲੇ ਚੰਗਾਉਂਦੇ ਆ ਬਾਈ, ਫਿਰ ਲੱਗਿਆ ਰਹਿੰਦਾ ਲੱਤਾਂ ਹੀ ਥੱਲੇ ਬਹੁਤ ਲੰਬੀਆਂ ਲੰਬੀਆਂ, ਖੜਦਾ ਹੀ ਨਹੀਂ ਹੈਗਾ।
ਅੱਛਾ। ਠੀਕ ਹੈ।
ਮੈਂ ਦੇ ਬਰਾਬਰ ਦੋਣੇ ਹੋਏ ਮੈਂ ਲੱਤਾਂ ਦੇ। ਉਹ ਬਾਈ ਕਹਿੰਦਾ ਇੱਕ ਕਹਿੰਦਾ ਮੈਨੂੰ ਕੱਟੇ ਪਾਲਣ ਦਾ ਬਹੁਤ ਸ਼ੌਕ ਆ, ਕੱਟਾ ਮਾਸਰ ਮੈਂ ਲੈਣਾ। ਮਾ ਜੇ ਬਾਈ ਬਚ ਗਿਆ ਫਿਰ ਤੇਰਾ, ਵੀ ਇਹ ਪਹਿਲਾਂ ਚੜ੍ਹਦੇ ਨਹੀਂ ਸਿਰੇ ਹੈਗੇ, ਪਰ
ਹਾਂ, ਠੀਕ ਹੈ।
ਹੂੰ।
ਇਹਦੇ ਚੜੇ ਆ ਦੋ ਨਾ, ਆਪਾਂ ਦੋ ਵੇਚਦੇ।
ਦੋ ਵਿੱਚ ਹੀ ਨੇ।
ਹਾਂ ਵੀ ਹਾਂ ਭਾਈ, ਅਸੀਂ ਕੱਟਾ ਜੇ ਬਚ ਗਿਆ ਫ੍ਰੀ ਦੇਣਾ, ਜਿਹੜਾ ਬਾਈ ਕਹਿੰਦਾ ਉਹਨੂੰ।
ਨਹੀਂ, ਦੋ ਵਿੱਚ। ਜੇ ਬਚ ਗਿਆ ਇੱਧਰ ਅਟ ਗਈ ਭੈਣ ਕਾ।
ਹਾਂ, ਜੇ ਬਚ ਗਿਆ ਹੁਣ। ਹਾਂ, ਜੇ ਇਹ ਵੇਚਣਾ ਨਹੀਂ ਹੈਗਾ ਅਸੀਂ ਬਸ ਹੈ, ਉਹਦੇ ਕਰਮਾਂ ਦਾ ਬਚ ਜਾਵੇ ਜੇ।
ਉਹਦੇ ਕਰਮਾਂ ਦੇ ਵੱਜਵੇ, ਉਹਦੇ ਕਰਮਾਂ ਦਾ ਵੱਜਵੇ।
ਹੂੰ।
ਲਓ ਜੀ, ਆਪਣੇ ਘਰ ਤੇ ਆ ਰਿਹਾ ਤਾਂ ਸਾਹਮਣੇ jaanmahal ਦੇ ਘਰ ਦੀ ਚੱਲ ਰਹੀ ਢਾਹ ਢੁਆਈ, ਨਵਾਂ ਮਕਾਨ ਪਾਉਣਾ ਇਹਨੇ ਉਰੇ। ਆ ਬੈਠਾ ਉਹਲੇ ਜਮਾ ਮਾਸੜ।
ਹੂੰ।
ਮਾਸੜ, ਤੂੰ ਬੈਠਾ ਉਰੇ?
ਸਤਿ ਸ੍ਰੀ ਅਕਾਲ ਜੀ। ਪਰ ਲੱਗੇ ਹੋਏ ਆ ਕੰਮ ਯਾਰ।
ਹਾਂ।
ਅੱਜ ਮੈਂ ਘਰਾਂ ਹੀ ਆ ਤੇ ਹੈ ਹੀ ਨਹੀਂ ਘਰਾਂ।
ਅੱਛਾ।
ਆਹ ਇਹਨਾਂ ਨੇ ਮਲਬਾ ਗੇਰਨਾ ਕੱਢ ਕੇ ਬਾਹਰ ਜਿਹੜਾ ਰੂੜੀ ਵਾਲਾ, ਬਾਕੀ ਤਾਂ ਪੈ ਜਾਣਾ ਭਰਤ ਵਿੱਚ।
ਠੀਕ ਹੈ।
ਜਿਹੜੀ ਹਿੱਟ ਹੈ ਨਾ, ਇਹ ਤਾਂ ਸਾਫ਼ ਕਰਕੇ ਨਾ ਚੱਠੇ ਚੁੱਠੇ ਲਾਤੇ।
ਹਾਂ ਹਾਂ।
ਮੈਂ ਕਹਿ ਗਿਆ ਤਾਂ ਪਹਿਲਾਂ ਵੀ ਇੱਥੇ ਟਰੈਕਟਰ ਖੜਾਉਣ ਨੂੰ, ਟਰੈਕਟਰ ਖੜਾਤਾ, ਹੁਣ ਫਿਰ ਘਰਾਂ ਕੋਈ ਵੀ ਨਹੀਂ ਹੈਗਾ।
ਅੱਛਾ।
ਉਧਰ ਨੇਤਰਾ ਹੀ ਵੀ ਨੇ, ਉਹ ਵੀ ਲੱਗੇ ਵੇ ਸਾਰੇ।
ਹੂੰ ਹੂੰ।
ਨਹੀਂ ਤਾਂ ਇੱਕ ਦੋ ਨੂੰ ਫੋਨ ਕਰਕੇ ਕਰਦੇ। ਹੁਣ ਇਹਨਾਂ ਨੂੰ ਕਿਹਾ ਮੈਂ ਕਿਹਾ ਚੱਲ ਭਰ ਜਾਂਦੀ, ਮੈਨੂੰ ਦੱਸ ਦੇ। ਹੁਣ ਟਰਾਲੀ ਭਰ ਗਈ ਤੀ ਆਹ ਰੋੜਾ ਜਿਹਾ ਉੱਥੇ ਧਾਰ ਕੇ ਆਇਆ, ਖਾਲੀ ਕਰ ਜਾਂਦੀ।
ਅੱਛਾ। ਖਾਲੀ ਕਰੀ ਜਾਂਦੀ।
ਜਾਣੀ ਇੰਨਾ ਫਾਇਦਾ ਲਿਫਟ ਵਾਲੀ ਦਾ, ਚੱਕ ਹੋ ਜਾਂਦਾ।
ਠੀਕ। ਹਾਂ, ਜੈਕੜੀ ਦਾ ਫਾਇਦਾ।
ਵੀ ਕਰੀ ਜਾਂਦੇ, ਹੁਣ ਲੇਬਰ ਲੱਗੀ ਵੀ ਆ, ਨਿਊਆਂ ਕੱਢਣ ਲੱਗੇ ਪਏ ਆ।
ਅੱਛਾ।
ਕੰਮ ਹੈ ਢਾਹ ਤਾਂ ਹੋ ਗਿਆ, ਕੰਮ ਹਲੇ ਨਿਊਆਂ ਦਾ ਬਹੁਤ ਪਿਆ।
ਯਾਨੀ ਉੱਪਰ ਤੇ ਢਾਹ ਹੋ ਗਿਆ ਸਾਰਾ ਹੀ। ਹਾਂ, ਹਾਂ, ਇਹ ਮਲਬਾ ਹੀ ਬਹੁਤ ਪਿਆ ਹਲੇ।
ਮਲਬਾ ਵੀ ਬਹੁਤ ਪਿਆ, ਚਾ ਸਾਰਾ ਚੱਕ, ਆਹ ਤਾਂ ਸਾਫ਼ ਹੋਣੀ ਇੱਟ। ਹਾਂ। ਆਹ ਇੱਟ ਜਾਣੀ ਇੰਨਾ ਹੈ ਵੀ ਆਹ ਜਿਹੜਾ ਸੀਮੈਂਟ ਹੈ ਨਾ, ਬੋਦਾ ਲੱਗਿਆ ਵਾ, ਸਾਫ਼ ਸੁਕਾਲੀ ਹੋ ਜਾਂਦੀ ਹੈ। ਜਿਹੜਾ ਆਹ ਸੀਮੈਂਟ ਹੈ, ਇਹ ਨਾ ਔਖਾ ਹੋਣਾ ਸਾਫ਼।
ਇਹ ਤਾਂ ਫਿਰ ਰੂੜੀ ਰੂੜੀ ਦੇ ਕੰਮ
ਰੂੜੀ ਓ ਬਣਨੀ ਹੈ। ਹਾਂ। ਹੁਣ ਆਹ ਰੂੜੀ ਓ ਬਣੀ ਵੀ ਹੈ ਸਾਰੀ। ਇਹ ਸਭ ਇਹਨਾਂ ਨੇ ਜਿੱਥੇ ਇੱਟ ਸਾਫ਼ ਹੋ ਗਈ, ਉਹ ਕਰੀ ਜਾਂਦੇ ਆ।
ਆਹ ਸਰੀਆ ਸੁਰੀਆ ਵੀ ਸਾਰਾ ਸਕ੍ਰੈਪ 'ਚ ਆਉਣਾ।
ਆਹ ਸਕ੍ਰੈਪ ਹੈ। ਜਿਹੜਾ ਉਹ ਮਕਾਨ ਨਵੇਂ ਦਾ ਲੈਂਟਰ ਉਤਰਿਆ ਸਰੀਆ ਪਰਾਂ, ਅੱਛਾ। ਉਹ ਸਾਫ਼ ਹੈ ਜਮਾਂ ਹੀ।
ਠੀਕ ਹੈ।
ਉਹ ਆ ਜਾਂਦਾ ਨਿਊਆਂ 'ਚ ਕੰਮ। ਆਹ ਤਾਂ ਵਿਕਾਊ ਹੈ, ਵੇਚ ਵੀ ਦਿੱਤਾ ਇਹਨੇ।
ਯਾਨੀ ਅੱਧੇ ਪਰ ਟਾਇਲ ਬਾਲਾ ਤਾ, ਅੱਧੇ ਪਰ ਲੈਂਟਰ ਤਾ।
ਇਹਦਾ ਹੋਰ ਕੰਮ ਕਰਿਆ ਵਾ। ਆਹ ਦੇਖ ਥੱਲੇ ਲਿਖੇ ਹੋਏ ਨੇ ਨਿਸ਼ਾਨੇ ਆ। ਹਾਂ। ਇਹ ਬਾਲੇ ਪਏ ਤੇ ਇਹਦਾ ਸ਼ੁਕਰ ਕਿਹੜੇ ਹਿਸਾਬ ਖੜੇ ਤੇ ਗਲ ਗਏ, ਅੱਛਾ। ਸਿਉਂਕ ਨੇ ਖਾ ਲਏ। ਆਹ ਲੱਕੜੀਆਂ ਲੁੱਕੜੀਆਂ ਸਭ ਖਤਮ ਹੋ ਗਈਆਂ।
ਠੀਕ।
ਇਹਦੇ ਉੱਪਰ ਚੁਬਾਰੇ ਪਏ ਉਹਨੂੰ ਲੈਂਟਰ ਦਾ।
ਅੱਛਾ।
ਉਹ ਗਲਤ ਜਿਹਾ ਕੰਮ ਕਰਿਆ ਵਾ ਤਾ, ਉਹ ਫਿਰ ਸਾਰੇ ਹੀ ਢਾਇਆ। ਉਹ ਤਾਂ ਕਿੰਨਾ ਮਲਬਾ ਛੱਤ ਨਾਲ ਝੱਲ ਲਿਆ, ਜਿਹੜੇ ਹਿਸਾਬ ਨਾਲ ਬਾਲੇ ਨਿਕਲੇ, ਅਸੀਂ ਤਾਂ ਹੈਰਾਨ ਰਹਿ ਗਏ ਵੀ ਗਿਰਿਆ ਨਹੀਂ ਸਾਰਾ ਕੁਛ। ਉਹ ਪਰਾਂ ਨਵਾਂ ਤਾਂ ਇਹਨਾਂ ਦਾ ਲੈਂਟਰ ਲੱਗਿਆ ਵਾ ਤਾ।
ਅੱਛਾ।
ਵੀ ਫਿਰ ਉਹ ਵੀ ਢਾਉਣਾ, ਪਹਿਲਾਂ ਇਹਨਾਂ ਨੇ ਰੱਖਣਾ ਤਾਂ ਉਹ।
ਇਹ ਜਗ੍ਹਾ ਤਾਂ ਸੋਹਣੀ ਹੋਣੀ ਇਹਨਾਂ ਦੀ ਉਰੇ।
ਜਗ੍ਹਾ ਦਾ ਕਿਆ ਅੰਤ ਹੈ, ਹੁਣ ਉਹਦੇ ਤਾਂ ਥੋੜ੍ਹੀ ਜਿਹੀ ਕੋਠੀ ਤਾਂ ਉੱਪਰ ਨਹੀਂ ਪੈ ਜਾਣੀ।
ਹਾਂ, ਹਾਂ।
ਆਹ ਵਿਹੜਾ ਬਣ ਜਾਣਾ।
ਯਾਨੀ ਵਿਹੜਾ ਹੁਣ ਇੱਧਰ ਨੂੰ ਮੂਹਰੇ ਵਿਹੜਾ ਹੋ ਜਾਊਗਾ।
ਯਾਰ ਪਹਿਲਾਂ ਵਿਉਂਤ ਵਿੱਚ ਵੰਡਿਆ ਹੈਗਾ ਤਾਂ ਇਹ। ਇਹ ਤਿੰਨ ਹਿੱਸਿਆਂ 'ਚ ਵੰਡਤਾ ਤਾ।
ਠੀਕ ਹੈ।
ਸਾਨੂੰ ਪਰਾਂ ਦੇ ਦਿੱਤਾ ਤਾ। ਵੀ ਉਹਦੇ ਬਾਅਦ ਇਹ ਤਿੰਨ ਜਣਿਆਂ ਦਾ ਇੱਧਰ ਦੇ ਦਿੱਤਾ ਤਾ।
ਅੱਛਾ।
ਉਹ ਫਿਰ ਦੋ ਹਿੱਸੇ ਨੇਤਰਾਂ ਕੋਲ ਤੇ ਇੱਕ ਇਹਨਾਂ ਕੋਲ ਤਾ, ਇਹਨਾਂ ਦਾ ਹਿੱਸਾ ਨੇਤਰਾਂ ਦੇ ਮਕਾਨ ਪਾ ਉੱਥੇ ਦਾ।
ਠੀਕ ਹੈ।
ਉਹ ਫਿਰ ਨੇਤਰਾਂ ਨਾਲ ਉੱਥੇ ਲੈ ਲਿਆ, ਇਹਨੂੰ ਉਰੇ ਦੇ ਤਾ, ਮੈਂ ਨੇਤਰਾਂ ਨਾਲ ਖਰੀਦ ਲਿਆ ਉੱਧਰ।
ਠੀਕ ਹੈ।
ਤਾਂ ਹੁਣ ਇਹਦਾ ਇੱਧਰ ਤੋਂ ਉੱਧਰ ਨੂੰ ਪਿਆ ਪਤਾ ਨਹੀਂ, ਰਸਤੇ ਨੂੰ ਕਰਿਆ ਪਤਾ।
ਹਾਂ, ਹਾਂ।
ਹੁਣ ਉੱਧਰ ਦੇ ਮਕਾਨ ਆਏ ਨੂੰ ਪਾਊਗਾ।
ਯਾਨੀ ਹੁਣ ਆਹ ਰਸਤੇ ਕਿ ਨਹੀਂ ਹੋ ਜਾਊਗਾ। ਆਹ ਆ ਗਿਆ ਜੀ ਰਸਤਾ ਇੱਧਰ ਤੇ।
ਹਾਂ।
ਐ ਨੂੰ ਜਾਂਦਾ।
ਬਣ ਜਾਣਾ।
ਤੇ ਆਹ ਭੈਣੀ ਪਿੰਡ ਨੂੰ ਚਲੀ ਜਾਂਦੀ ਸੜਕ। ਇਹਨਾਂ ਦਾ ਹੁਣ ਇੱਧਰ ਨੂੰ ਮੂੰਹ ਹੋ ਜਾਊਗਾ।
ਹਾਂ, ਖਰਚਾ ਵੀ ਬਹੁਤ ਆ ਮਕਾਨ ਬਾਈ ਅੱਜ।
ਹਾਂ, ਹਾਂ।
ਹੁਣ ਆਹ ਦੇਖ, ਆਹ ਬਾਲੇ ਦੀ ਦਾ। ਚੱਲ ਇਹਨਾਂ ਬਾਲਿਆਂ ਨੇ ਕਿਆ ਕਰਨਾ, ਟੁੱਟਦੇ ਆ। ਪਤਾ ਨਹੀਂ ਕਿਹੜੇ ਹਿਸਾਬ ਕੋਲੋਂ ਕਰ ਗਏ, ਲੈ, ਸਿਉਂਕ ਨੇ ਖਾਧੇ ਪਏ ਲੈ। ਵੀ ਬਚਾਓ ਹੋ ਗਿਆ ਇਹਨਾਂ ਦਾ। ਜਿਹੜੇ ਹਿਸਾਬ ਨਾਲ ਚੱਲ ਟਾਈਮ ਲੱਗਣਾ ਹਲੇ ਬਾਈਆਂ ਨੂੰ, ਅੱਜ 22-23 ਦਿਨ ਹੋ ਗਏ ਲੱਗੇ, ਢਾਉਣ ਲੱਗੇ ਇਹਨਾਂ ਨੂੰ। ਬਹੁਤ ਮਲਬਾ। ਚੱਲ ਵੀ ਇੱਕ ਨਿੱਕਰ ਸੁੱਕਦਾ ਵਾ, ਰੂੜੀ ਜੋਗੇ ਨੇ ਕੱਢ ਲੈਣਾ, ਬਾਕੀ ਇਕੱਠੇ ਜੁੱਠੇ ਨਾਲ ਲਾ ਤੇ। ਐ ਨਿਊਆਂ ਬਹੁਤ ਕੱਢਣੇ, ਲੱਖ ਲੱਖ ਸੰਦ ਡੂੰਘੇ ਨਿਊਆਂ ਹੋਈਆਂ।
ਹਾਂ, ਭਰਤ ਦਿਨ ਤੋਂ ਦਿਨ ਵੱਧਦਾ ਹੀ ਹੈ।
ਲੇਕਿਨ ਨੀਵਾਂ ਹੋਈਗਾ, ਭਰਤ ਪਾਈ ਗਿਆ। ਹੁਣ ਉਹ ਮੇਰਾ, ਉਹ ਤੇ ਵੀ ਮੇਰਾ ਉੱਚਾ, ਇਹਨੇ ਫੇਰ ਉਹ ਚੱਕਿਆ ਤਾਂ ਨੇਤਰਾਂ ਜਿਹੜੀ ਜਗ੍ਹਾ ਲੱਤੀ ਪਰ।
ਅੱਛਾ।
ਉੱਥੇ ਫੇਰ ਸਲੇਪਾਂ ਲਾ ਦਿੱਤੇ ਉਹਨਾਂ ਨੂੰ। ਚੱਲ ਹੁਣ ਜਾਣੀ ਉਹ ਤੇ ਕਹਿੰਦਾ ਫੁੱਟ ਕੇ ਚੱਕਣਾ, ਬਹੁਤਾ ਨਹੀਂ ਚੱਕਣਾ।
ਹਾਂ, ਹਾਂ।
ਉਹ ਹੱਦੇ ਆ।
ਠੀਕ।
ਫਿਰ ਇੱਥੇ ਫੁੱਟ ਕੁ ਦਾ ਫਰਕ ਰਹਿ ਜਾਊਗਾ।
ਉਹਦੇ ਫਿਰ ਪਰੇ ਨੂੰ ਸਟੈਪ ਗਾਹਾਂ ਬਣ ਜੂ, ਵਿਹੜਾ ਨੀਵਾਂ ਰਹਿ ਜੂ ਮਾੜਾ ਜਿਹਾ।
ਇੱਥੇ ਪਾਣੀ ਦਾ ਨਹੀਂ ਖਤਰਾ ਫਿਰ ਨਾ। ਇਹ ਐਂ ਕਰਕੇ ਆ। ਹੁਣ ਮੈਂ ਕਿਹਾ ਚੱਲ ਇਹਨਾਂ ਦੇ ਤਿੰਨ ਚਾਰ ਗੇੜੇ ਲੱਗਣੇ ਆ, ਲਾ ਦਾਂਗੇ, ਅਸੀਂ ਵਿਹਲੇ ਹੀ ਬੈਠੇ ਇੱਥੇ।
ਠੀਕ।
ਜਾਂ ਭਰ ਜਾਂਦੇ ਫਿਰ ਫੋਨ ਕਰ ਦਿੰਦੇ ਆ।
ਇਹ ਤਾਂ ਹੈ।
ਪਹਿਲਾਂ ਖੜਾ ਗਿਆ ਤਾ ਟਰੈਕਟਰ।
ਅੱਛਾ।
ਪਹਿਲਾਂ ਟਰਾਲੀ ਉਰੇ ਖੜਾਈ ਤੀ ਕੱਲੀ।
ਹਾਂ।
ਕਿ ਇੱਥੇ ਤੱਕ ਇੱਟਾਂ ਪਈਆਂ ਜਾਂਦੀਆਂ। ਇਹਨਾਂ ਨੇ ਮੂਹਰੇ ਭਰਤੀ, ਫਿਰ ਟਰੈਕਟਰ ਲਿਆ ਕੇ ਫਿਰ ਜੋੜ ਕੇ ਹੁਣ ਚੱਲ।
ਚੱਲ ਜੂੰ ਜੂੰ ਵਿਹਲਾ ਹੋਈ ਜਾਣਾ, ਗਾਹਾਂ ਟਰਾਲੀ ਜਾਂਦੀ ਹੋ ਜਾਣੀ।
ਟਰਾਲੀ ਹੁਣ ਅੰਦਰ ਵੜਦੀ ਹੋ ਗਈ। ਵੀ ਚੱਕੀ ਜਾਣੀ ਹੈ। ਹੁਣ ਅੱਜ ਬੰਦੇ ਵੀ ਸੱਤ ਅੱਠ ਆਏ ਵੇ।
ਠੀਕ।
ਕੋਈ ਨਿਊਆਂ ਕੱਢਦਾ, ਕੋਈ ਇੱਟਾਂ ਸਾਫ਼ ਕਰਦਾ, ਬਾਕੀ ਲੇਬਰ ਲੱਦਣ ਲੱਗੀ ਵੇ।
ਬਾਰ ਬਾਰ।
ਲਓ ਜੀ, ਮਿਲੋ ਸੁਖਦੀਪ ਨੂੰ।
ਸਤਿ ਸ੍ਰੀ ਅਕਾਲ ਜੀ।
ਦਲਵੀਰ ਮਾਸੜ ਨੂੰ ਤਾਂ ਪਹਿਲਾਂ ਮਿਲ ਲਏ ਤੁਸੀਂ।
ਮੈਂ ਤਾਂ ਹੀ ਦੰਦ ਕੱਢਦਾ।
ਮਿਲੋ ਜੀ ਜੱਗੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਕੀ ਹਾਲ ਹੈ?
ਹੈਲੋ,
ਵਧੀਆ ਬਾਈ।
ਹੋਰ ਫਿਰ?
ਆਉਂਦੀ ਸਾਰੇ ਅਮਰੂਦ ਦਾ ਕਿਹੜਾ ਦੇ ਦਿੱਤਾ।
ਅਮਰੂਦ ਖਾ।
ਦੋ ਇਹਨੂੰ ਦੇ ਦਿੱਤੇ, ਹੁਣ ਮੈਨੂੰ ਤਾਂ ਮਿਲਦਾ ਹੀ ਨਹੀਂ ਹੈਗਾ, ਉਹ ਤਾਂ ਹੁਣ ਦਲਵੀਰ ਮੰਗਦਾ ਏ।
ਅੱਛਾ।
ਦੱਸ।
ਫੋਨ ਨੂੰ ਕਹਿੰਦੇ ਵਧੀਆ।
ਵਧੀਆ।
ਹਾਂ।
ਫੜਾਉਂਗਾ ਕੁਛ।
ਵੀਡੀਓ ਤਾਂ ਐਂ ਦੇਖੀ ਹੁਣ, ਵੀਡੀਓ ਕਿਵੇਂ ਹੈ? ਕੁਆਲਿਟੀ ਕੁਆਲਿਟੀ ਵਧੀਆ ਹੈ ਨਾ?
ਫਰਕ ਹੈ।
ਅੱਛਾ।
ਮੈਂ ਵੀ ਦੇਖੀ ਹੈ, ਕਮੈਂਟ ਵੀ ਦੇਖਿਆ ਮੈਂ।
ਅੱਛਾ।
ਕਹਿੰਦੇ ਵੀ ਫਰਕ ਹੈ ਕੁਆਲਿਟੀ ਦਾ।
ਹਾਂ ਨਾ, ਠੀਕ ਹੈ।
ਵਧੀਆ ਏ।
1 ਵਜੇ ਤੱਕ ਆ ਗਿਆ।
ਨਵਾਂ ਫੋਨ ਹੈ ਯਾਰ, ਵਧੀਆ ਹੁੰਦਾ।
ਤੈਨੂੰ ਕਹਿੰਦਾ ਸਭ ਤੋਂ ਵਧੀਆ ਕੁਆਲਿਟੀ।
ਹੂੰ ਹੂੰ।
MI ਦਾ ਫੋਨ ਵਧੀਆ।
ਹਾਂ। ਇੱਕ ਉਹ ਜਸਵੀਰ ਬਾਈ ਕੋਲ ਤਾਂ ਜਿਹੜਾ ਪਹਿਲਾਂ 1 ਪਲੱਸ ਕਿਹੜਾ ਦਾ?
ਭਾਈ 14,000 ਰੁਪਈਆ, ਵਧੀਆ ਨਹੀਂ ਹੋਊਗਾ?
ਹਾਂ ਬਾਈ, ਇਹ ਵੀ ਰੇਟ ਦੱਸਣਾ ਆਪਾਂ ਨੇ, ਬਾਈ ਨੇ ਕਮੈਂਟ 'ਚ ਰੇਟ ਪੁੱਛਿਆ ਤਾਂ। ਕਿਹੜਾ MI?
MI 13 Pro ਕਿ 13 ਹੈ?
ਤੁਸੀਂ ਲੈ ਕੇ ਆਏ?
ਇਹ ਲੈ ਕੇ ਆਇਆ ਕਿ ਸਾਲ ਹੋ ਗਿਆ ਇਹਨੂੰ।
ਉਹ ਵੀਡੀਓ 'ਚ ਹੈਗਾ ਤੇਰੇ ਵਾਲੀ 'ਚ।
ਹਾਂ ਖੜ।
ਇਹਦਾ ਡੱਬਾ ਕਿੱਥੇ ਹੈ?
ਡੱਬਾ ਘਰੇ ਪਿਆ ਏ।
ਵੀਡੀਓ 'ਚ ਵੀ ਆ ਲਿਆਂਦਾ ਭਾਈ ਅਸੀਂ।
ਇਹਦੀ ਵੀਡੀਓ 'ਚ ਹੈਗਾ ਉਹ।
ਇੰਨਾ ਹੀ ਮੰਗਦਾ
ਪ੍ਰੋ ਹੈ, 13 ਹੈ। ਕਵਰ ਨਹੀਂ ਲਿਆ ਤਾਂ ਆਪਾਂ ਨੇ।
13 ਪ੍ਰੋ ਉਂਝੋ ਨਾ ਕਹਿ ਦਿਓ ਕਿਸੇ ਨੂੰ 13 ਪ੍ਰੋ।
ਪ੍ਰੋ।
ਐਪਲ ਆ ਕਿਤੇ ਖਰਚਾ ਚੈੱਕ ਕਰਨ ਦੇ ਬਾਈ।
ਦੇਖ ਕੇ ਦੱਸਦੇ ਆ ਵੀਰ ਵੀ ਕਿਹੜਾ, ਇਹ ਤਾਂ ਭੁੱਲ ਵੀ ਜਾਂਦੇ ਜਦ ਇਹ।
ਹਾਂ।
ਓਏ ਲੱਭਣਾ ਬਾਈ ਵੀਡੀਓ ਗੱਲ ਵਾਲੀ ਹਲੇ।
ਅੱਗੇ ਤੈਂ ਬੜਾ ਖਾਣ ਬਜੋਰ ਦਿੱਤਾ ਵਾ।
ਮਰੂਦ ਖਾਂਦਾ।
13 ਹੀ ਹੈ Binder ਬਾਈ।
13।
13।
MI 13 Pro.
ਅੱਗੇ ਬੱਟ ਦੇ ਲੈ।
ਐਮ
MI 13, ਇਹ ਰੈਡਮੀ ਦਾ 13।
MI ਕਹੋ ਨਾ ਫੇ ਨਾਲ 13 ਪ੍ਰੋ ਬੰਦੇ ਨਾਲ ਜਾਓ।
ਆਈ ਆ Binder ਬਾਈ ਦੇਖ।
ਆਹ ਡੱਬਾ ਬਾਈ।
ਹਾਂ, ਆਹੀ ਹੈ।
ਲਾਲ ਰੰਗ ਦਾ।
13।
13 ਹੈ।
ਬਾਈ ਉਹ ਕਹਿੰਦਾ ਜਿੱਥੇ ਮਰਜ਼ੀ ਟਰਾਈ ਕਰ ਲਓ ਵੀ ਠੀਕ ਹੈ ਠੀਕ ਹੈ, ਰੁਪਈਆ 14,000 ਲੈ ਲਿਆ ਉਹਨੇ।
ਅੱਛਾ।
ਇਹਦੇ ਨਾਲ ਚਾਰਜ ਮਿਲ ਗਿਆ, ਹੋਰ ਫੋਨਾਂ ਕੇ ਚਾਰਜ ਨਹੀਂ।
ਟਰਾਈ ਕਾਹਦੀ ਕਰ ਲਓ ਵੀ ਰੇਟ ਘੱਟ।
ਰੇਟ ਦੀ।
ਹਾਂ, ਰੇਟ ਦੀ, ਜੇ ਤੁਹਾਨੂੰ ਜ਼ਿਆਦਾ ਲੱਗਦਾ ਕਹਿੰਦਾ।
ਹੁਣ ਹੋਰ ਵੀ ਹੈਗੇ ਤੇ ਫੋਨ।
ਕਰ ਲਓ ਫਿਰ।
ਹਾਂ।
ਕਰਦੀ
ਹੋਰ ਹੈਗੇ ਨੇ ਸੈਮਸੰਗ ਦੇ, ਉਹਦੇ ਮਗਰ ਚਾਰਜ ਨਹੀਂ ਹੈਗਾ। ਉਹ ਕਹਿੰਦਾ ਬਾਈ 2000 ਦਾ ਤੁਹਾਨੂੰ ਚਾਰਜ ਵੀ ਲੈਣਾ ਪੈਣਾ ਉਹਨਾਂ ਕੋਲ।
ਅੱਛਾ।
ਬਹੁਤ ਘੱਟ ਫੋਨ ਆ ਹੁਣ ਜਿਹੜੇ ਚਾਰਜ ਦਿੰਦੇ ਨਹੀਂ, ਬੰਦੇ ਕਰਤਾ ਬਾਈ।
ਉਹ ਆਈਫੋਨ ਵਰਗੇ ਉਹਨਾਂ ਦੇ ਡੱਬੇ ਬਾ ਛੋਟੇ ਜਿਹੇ ਆ ਗਏ ਹੁਣ।
ਚਾਰਜ ਵੀ ਨਹੀਂ, ਹੈੱਡਫੋਨ ਵੀ ਨਹੀਂ, ਕੁਝ ਨਹੀਂ ਹੈਗਾ, ਇਕੱਲਾ ਫੋਨ ਹੀ ਹੈ।
ਚਾਰਜ ਵੀ ਚੱਕਤਾ ਕੰਪਨੀ ਵਾਲਿਆਂ ਨੇ, ਗਰੀਬ ਹੋ ਗਿਆ।
ਹਾਂ।
ਸੈਮਸੰਗ ਦਾ ਹੈ ਨਹੀਂ ਚਾਰਜ ਕਿਸੇ ਫੋਨ ਨੂੰ।
ਪ੍ਰਾਈਸ ਘਟਾਇਆ ਨਹੀਂ, ਉਨਾ ਹੀ ਆ।
ਵਧਾਇਆ ਪ੍ਰਾਈਸ ਤਾਂ।
ਰੇਟ ਵੱਧ ਗਿਆ।
ਤੇ ਆਈ ਤਾਂ ਬਚਾ ਲਿਆ ਉਹਨਾਂ ਨੇ 2000 ਜਿਹੜਾ ਤੈਨੂੰ ਚਾਰਜ ਦੇ ਦੇਣਾ ਹੁਣ।
ਪਤਾ ਕਿਆ ਗੱਲ ਹੈ, ਜਿਹੜਾ ਫੋਨ ਦਾ ਆਪਾਂ ਨੂੰ ਚਾਰਜ ਗੈਲ ਮਿਲ ਜਾਂਦਾ ਉਹ ਠੀਕ ਰਹਿੰਦਾ, ਆਪਾਂ ਘਰ ਲਿਆ ਕੇ ਹੋਰ ਹੋਰ ਚਾਰਜ ਲਾਈ ਜਾਂਦੇ ਆ ਫਿਰ।
ਤੇ ਉਹ ਚਾਰਜ।
ਬਾਈ ਉਹ ਬੈਟਰੀ ਦੇ ਹਿਸਾਬ ਨਾਲ ਬਣਿਆ ਹੁੰਦਾ ਹੈ।
ਹਾਂ।
ਜਿਹੜਾ ਆਪਾਂ ਨੇ ਬਾਅਦਵਾਂ ਲੈ ਲੈਣਾ ਕਿਸੇ ਦੁਕਾਨ ਤੇ, ਉਹ ਨਾਲ ਨਹੀਂ ਮਿਲਣਾ ਹੈਗਾ।
ਉਹ ਜਿਹੜਾ ਆਪਾਂ ਨੂੰ ਇੱਕ 26,000 ਦਾ 29,000 ਦਾ ਕਹਿੰਦਾ, ਉਹ 13 ਮਿੰਟ ਚ ਕਹਿੰਦਾ 13 ਮਿੰਟ ਚ ਫੁੱਲ।
ਤਾਂ ਦੇਖਿਆ ਨਹੀਂ ਆਪਾਂ
ਕੈਮਰਾ 201 ਮੈਗਾਪਿਕਸਲ ਦਾ ਤਾਂ।
ਸਰਬਜੀਤ ਨੇ ਕੋਈ ਲੈ ਕੇ ਆਇਆ ਵਾ ਸਰਬਜੀਤ, ਉਹ ਹਰੇਕ ਦੇ ਫੋਨ ਨੂੰ ਲੱਗੀ ਗਿਆ।
ਹਾਂ।
ਇਹ ਲੈ ਗਿਆ, ਉਹ ਚਾਰਜ ਛੇਤੀ ਕਰਦਾ ਤਾ।
ਉਸ ਉਹ ਫਾਸਟ ਦਾ ਪਤਾ ਨੀ ਕਿਹੜਾ ਦਾ।
ਹਾਂ, ਤੇ ਫਾਸਟ ਚਾਰਜ ਕਹਿੰਦਾ।
ਹੈਗਾ ਤਾਂ ਉਹ ਚੀਜ਼ ਦਾ ਜਿਹੜੀ ਗੈਲ ਚੀਜ਼ ਸਹੀ ਹੁੰਦੀ ਹੈ ਫਿਰ ਕਈ ਵਾਰ ਅਗਲਾ ਸਾਡੇ ਵਾਲੇ ਵਾਂਗੂ ਪੱਤੇ ਹੀ ਫੂਕ ਦਿੰਦਾ।
ਹੂੰ ਹੂੰ
ਜ਼ਿਆਦਾ ਤੇਜ਼ ਲੱਗ ਗਿਆ ਯਾਰ, ਫਿਰ ਕੰਮੇ ਖਰਾਬ ਕਰਨਾ ਉਹਨੇ।
ਉਹ ਬਾਈ ਆਏ ਹੋ ਗਿਆ।
ਕਈ ਬੈਟਰੀਆਂ ਆਉਂਦੇ ਛੋਟੀਆਂ ਫੋਨ ਦੀਆਂ।
ਲੱਗ ਗਈ।
ਚਾਰਜ ਬੜਾ ਲਾਉਂਗਾ, ਫਰਕ ਪੈ ਜਾਂਦਾ।
ਕੰਪਨੀ ਹੈ, ਕੰਪਨੀ ਨੂੰ ਗੈਲ ਦੇਣਾ Size ਦੇਖ ਕੇ ਆਵੇ।
Overdose। ਓਵਰਡੋਜ਼ ਲੱਗ ਗਈ।
ਮੈਂ ਓਵਰਡੋਜ਼ ਲੱਗ ਗਈ ਉਹਦੇ ਨਾਲ।
ਓਵਰਡੋਜ਼ ਲੱਗ ਗਈ। ਓਵਰਡੋਜ਼ ਹੁਣ ਕਿਹੜੇ ਘੱਟ ਲੱਗਦੀ ਹੈ?
ਐਡਾ ਦਾ ਮੋਟਾ ਦਾ ਉਹ।
ਹੁਣ ਇਹਨੂੰ ਹੱਥ ਪੈ ਗਈ।
ਹੈ ਵੀ ਚੱਲ ਚੱਲੀ ਜਾਣਾ ਬਾਈ ਕੰਮ, ਮੋਟਰ ਪਰ ਰੌਣਕਾਂ ਲੱਗੀਆਂ ਵਾ, ਦੁਪਹਿਰੇ ਇਕੱਠ ਹੋਇਆ ਵਾ, ਭਾਦੋ ਟਿਕੀ ਵੀ ਆ।
ਓਕੇ।
ਚੰਗਾ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਜੀ।